एक बार आदेश दे दे मोदी, पाकिस्तान की गली गली में तिरंगा लहराएगा, तिरंगा लहराएगा।
ਹਿੰਦੁਸਤਾਨ ਜ਼ਿੰਦਾਬਾਦ, ਹਿੰਦੁਸਤਾਨ ਜ਼ਿੰਦਾਬਾਦ।
ਪਾਕਿਸਤਾਨ ਤਾਂ ਪਹਿਲਾਂ ਹੀ ਮਾਨਸਿਕ ਰੋਗੀ ਹੈ।
बहती है प्रेम की गंगा बहने दो, मत करो दंगा रहने दो, लाल हरे रंगों में हमें मत बांटो, बस छत पे एक तिरंगा रहने दो, छत पे एक तिरंगा रहने दो। ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿਹੜੇ ਇਹ ਕਹਿੰਦੇ ਨੇ ਕਿ ਜੇ ਤੁਸੀਂ ਐਦਾਂ ਕਰੋਗੇ ਤੇ ਤੁਹਾਨੂੰ ਉੱਥੇ ਅੱਲਾ ਆਪਣੀ ਗੋਦ 'ਚ ਜਗ੍ਹਾ ਦਊਗਾ, ਪਤਾ ਨਹੀਂ ਕੌਣ ਲੋਕ ਨੇ ਉਹ। ਐਦਾਂ ਕਦੇ ਵੀ ਨਹੀਂ ਹੋ ਸਕਦਾ। ਇੱਕ ਤਾਂ ਬਾਬਾ ਜੀ ਇਹਦੇ ਵਿੱਚ ਮੈਨੂੰ ਲੱਗਦਾ ਕਿ ਕੱਟੜਤਾ ਬਹੁਤ ਬੁਰੀ ਚੀਜ਼ ਆ ਗਈ ਸਾਡੇ ਪੂਰੇ ਆਵਾਮ ਦੇ ਜ਼ਿਹਨ ਦੇ ਵਿੱਚ, ਚਾਹੇ ਕੋਈ ਸਿੱਖ ਧਰਮ ਨਾਲ ਰਿਲੇਟਡ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਹਿੰਦੂ ਹੈ। ਅਸੀਂ ਜਾਤਾਂ ਤੇ ਜਾ ਕੇ ਅਟੈਕ ਕਰਨ ਲੱਗੇ, ਧਰਮਾਂ ਤੇ ਅਟੈਕ ਕਰਨ ਲੱਗੇ, ਇੱਕ ਦੂਸਰੇ ਨੂੰ ਛੋਟਾ ਦਿਖਾਉਣ ਲੱਗੇ। ਇਸੇ ਕਰਕੇ ਉੱਥੇ ਪੁੱਛ ਪੁੱਛ ਕੇ ਗੋਲੀਆਂ ਮਾਰੀਆਂ। ਇੱਕ ਨਵਾਂ ਵਿਆਹਿਆ ਜੋੜਾ, ਛੇ ਮਹੀਨੇ ਵਿਆਹ ਨੂੰ ਹੋਏ, ਤੁਸੀਂ ਹਿੰਦੂ ਹੋ, ਚੱਲ ਮੇਰੇ ਭਾਈ। ਮਾਨਸਿਕ ਰੋਗੀ ਹੋ ਗਏ ਅਸੀਂ। ਪਾਕਿਸਤਾਨ ਤਾਂ ਪਹਿਲਾਂ ਹੀ ਮਾਨਸਿਕ ਰੋਗੀ ਹੈ, ਉਹ ਪਤਾ ਨਹੀਂ ਕਿਹੜਾ ਉਹਨਾਂ ਨੂੰ ਦੁੱਖ ਲੱਗਿਆ ਹੋਇਆ ਜਿਹੜਾ ਇਨਸਾਨਾਂ ਦੇ ਖੂਨ ਦੇ ਪਿਆਸੇ ਹੋਏ ਨੇ ਉਹ ਲੋਕ। ਐਕਚੁਅਲੀ ਉਹ ਇਨਸਾਨ ਹੁੰਦੇ ਨਹੀਂ ਲੋਕ, ਇਨਸਾਨ ਹੀ ਹੈ ਨਹੀਂ ਉਹ ਲੋਕ, ਹੈਵਾਨ ਲੋਕ ਨੇ ਉਹ। ਸੋ ਵਾਹਿਗੁਰੂ ਕਰੇ ਉਹਨਾਂ ਸਾਰੀਆਂ ਰੂਹਾਂ ਨੂੰ ਵਾਹਿਗੁਰੂ ਸਕੂਨ ਦੇਵੇ, ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਇਹਨਾਂ ਲੋਕਾਂ ਨੂੰ ਪੂਰਾ ਅਕਲ ਦੇਵੇ ਦੁਨੀਆ 'ਚ ਰਹਿਣ ਦੀ। ਜਿਹੜੇ ਇਹ ਕਹਿੰਦੇ ਨੇ ਕਿ ਜੇ ਤੁਸੀਂ ਐਦਾਂ ਕਰੋਗੇ ਤੇ ਤੁਹਾਨੂੰ ਉੱਥੇ ਅੱਲਾ ਆਪਣੀ ਗੋਦ 'ਚ ਜਗ੍ਹਾ ਦਊਗਾ, ਪਤਾ ਨਹੀਂ ਕੌਣ ਲੋਕ ਨੇ ਉਹ। ਐਦਾਂ ਕਦੇ ਵੀ ਨਹੀਂ ਹੋ ਸਕਦਾ। ਵਾਹਿਗੁਰੂ ਕਰੇ ਅਸੀਂ ਸਾਰੇ ਹਿੰਦੂ, ਮੁਸਲਿਮ, ਸਿੱਖ ਸਾਰੇ ਜਾਣੇ ਰਲ ਮਿਲ ਕੇ ਰਹੀਏ, ਪਿਆਰ ਦੇ ਨਾਲ ਰਹੀਏ। ਆਹ ਦੇਖੋ ਦੋਨੋਂ ਖਾਲਸੇ ਖੜੇ ਇੱਥੇ, ਇੱਥੇ ਕੋਈ ਵੈਰ ਭਾਵਨਾ ਨਹੀਂ, ਇੱਥੇ ਤੁਸੀਂ ਸੰਗਤ ਹੋ ਤੇ ਇਹ ਆਪਣੀ ਡਿਊਟੀ ਤੇ ਖੜੇ ਨੇ। ਇਹਨਾਂ ਲਈ ਵੀ ਕਲੈਪਿੰਗ ਬਣਦੀ ਹੈ। ਜੇ ਇਹ ਵੀ ਸੋਚਣ ਇਹ ਤਾਂ ਪ੍ਰੇਮ ਧਾਮ ਆ, ਇੱਥੇ ਤਾਂ ਹਿੰਦੂ ਲੋਕ ਆਉਂਦੇ ਜਾਂ ਮੁਸਲਮਾਨ ਜਾਂਦੇ ਜਾਂ ਫਲਾਨ, ਮੈਨੂੰ ਲੱਗਦਾ ਬਾਬਾ ਜੀ ਨੇ ਸਾਰਿਆਂ ਵਾਸਤੇ ਇਸੇ ਲਈ ਰਸਤਾ ਓਪਨ ਕੀਤਾ ਹੈ ਕਿ ਇੱਥੇ ਹਰ ਧਰਮ ਦੇ ਲੋਕ ਆ ਸਕਦੇ ਨੇ। ਔਰ ਮਿਸਾਲ ਤੁਹਾਡੇ ਸਾਹਮਣੇ ਹੈ ਇੱਥੇ। ਤੇਰੀ ਨਜ਼ਰ ਸਵੱਲੀ,
ਕੋਟਲੇ ਵਾਲੇ,
ਨਜ਼ਰ ਸਵੱਲੀ, ਤੇਰੀ ਨਜ਼ਰ ਸਵੱਲੀ,
ਅਜਮੇਰ ਵਾਲੇ।
ਅਰੇ ਵਾਹ, ਕਰਮਾਂ ਵਾਲੇ ਆਪਾਂ ਲੋਕ। ਇਹਨਾਂ ਲੋਕਾਂ ਦੇ ਦਰਸ਼ਨ ਕਰਨ ਵਾਸਤੇ, ਇਹਨਾਂ ਫਕੀਰਾਂ ਦੀਆਂ ਰਹਿਮਤਾਂ ਲੈਣ ਵਾਸਤੇ ਅਸੀਂ ਇਹਨਾਂ ਦੇ ਕੋਲ ਜਾਂਦੇ ਹਾਂ। ਅੱਜ ਸਾਡੇ ਘਰੇ ਆਏ ਹੋਏ ਨੇ। ਇੱਕ ਵਾਰ ਤਾੜੀ ਮਾਰ ਦਿਓ ਯਾਰ। ਪ੍ਰੇਮ ਧਾਮ ਹਿੰਦੂ, ਇੱਧਰ ਮੁਸਲਿਮ, ਇੱਧਰ ਸਿੱਖ, ਸਾਰੇ ਭਾਈ ਭਾਈ ਅਸੀਂ।
यहां पर होता है धर्म का सम्मान, मिलता है मोहब्बत का पैगाम, उसी का नाम श्री प्रेम धाम। बहती है प्रेम की गंगा बहने दो, मत करो दंगा रहने दो, लाल हरे रंगों में हमें मत बांटो, बस छत पे एक तिरंगा रहने दो, छत पे एक तिरंगा रहने दो।
हिंदुस्तान जिंदाबाद, हिंदुस्तान जिंदाबाद, ख्वाजा का भारत महान।
हिंदुस्तान का फौजी जंग के मैदान में मरने से नहीं घबराएगा। एक बार आदेश दे दे मोदी, पाकिस्तान की गली गली में तिरंगा लहराएगा, तिरंगा लहराएगा।
ਜਿੱਥੇ ਸੱਚ ਹੁੰਦਾ ਹੈ ਉੱਥੇ ਫਿਰ ਡਰ ਨਹੀਂ ਹੁੰਦਾ ਕੋਈ। ਜਿਵੇਂ ਪਿੱਛੇ ਜੇ ਬੰਟੀ ਸਿੰਘ ਜੀ ਨੇ ਕਿਹਾ ਸੀ, ਭਾਈ ਜਿਹੜਾ ਮਰਜ਼ੀ ਆ ਜਾਓ, ਇਹ ਪ੍ਰੇਮ ਧਾਮ ਸਾਰਿਆਂ ਲਈ ਹੈ, ਕੋਈ ਸ਼ੰਕਾ ਆ ਕੇ ਕੱਢ ਲਓ। ਉਹਦੇ ਲਈ ਇੱਕ ਗੀਤ ਹੈ ਉਹਨਾਂ ਲੋਕਾਂ ਲਈ ਜਿਨ੍ਹਾਂ ਦੇ ਮਨ ਦੇ ਵਿੱਚ ਚੋਰ ਹੈ, ਨਾਲੇ ਚਤਰਾਈਆਂ ਨੇ, ਪਰ ਜੇ ਪੱਲੇ 'ਚ ਸੱਚ ਹੈ ਫਿਰ ਹਰਜਿੰਦਰ ਜੀ, ਨਾਲੇ ਚੋਰ ਨਾਲੇ ਚਤਰਾਈਆਂ, ਕਿਉਂ ਖੇਡੇ ਲੁਕਣ ਮਚਾਈਆਂ, ਘਰ ਦੀਆਂ ਕੰਧਾਂ ਉੱਚੀਆਂ ਕਰਕੇ ਕਿਉਂ ਲਗਵਾਇਆ ਕੱਚ। ਜਿਨ੍ਹਾਂ ਨੂੰ ਡਰ ਹੁੰਦਾ ਨਾ, ਉਹ ਆਪਣੇ ਘਰਾਂ ਦੇ ਉੱਪਰ ਕੱਚ ਲਵਾਉਂਦੇ ਆ। ਫਿਰ ਬਾਬਾ ਜੀ, ਦੁਨੀਆ ਨਾਲ ਯਾਰੀ ਪੱਕੀ ਤੇ ਬਾਬੇ ਨਾਲ ਪੱਕੀ ਆ। ਲਾਸਟ, ਉੱਚਾ ਦਰ ਬਾਬੇ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ। ਬਾਕੀ ਸਭ ਦੇ ਗੁਣ ਤਾਂ ਗਾ ਲਏ, ਬਾਬੇ ਦਾ ਰਹਿ ਗਿਆ ਸੀ ਤੇ ਇੱਕ ਕੀ ਰਹਿ ਗਿਆ? ਜਿੰਨੇ ਸਿੰਘ ਖੜੇ ਆ ਇੱਥੇ, ਹਾਂ ਮੈਂ ਕਹਿਣ ਲੱਗਿਆ ਸੀ,
ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਆ ਵੀ ਇੱਛਾ ਪੂਰੀ ਹੋ ਗਈ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।